ਹਾਂਜੀ ਮਿੱਤਰੋ, ਨਵੇਂ ਬਲੌਗ 'ਚ ਤੁਹਾਡਾ ਸਵਾਗਤ ਹੈ। ਤਾਂ ਅੱਜ ਆਪਾਂ ਇੱਕ ਨਵੀਂ ਆਈਟਮ ਮੰਗਾਈ ਆ ਆਨਲਾਈਨ, ਉਹਦੀ ਆਪਾਂ ਅੱਜ ਅਨਬਾਕਸਿੰਗ ਕਰਾਂਗੇ ਤੇ ਤੁਹਾਨੂੰ ਅਨਬਾਕਸਿੰਗ ਕਰਦੇ ਹੋਏ ਦਿਖਾਉਣੇ ਇਹਦੇ ਵਿੱਚ ਕੀ ਨਿਕਲੂਗਾ। ਚਲੋ ਬਈ, ਤੁਸੀਂ ਗੈਸ ਕਰੋ ਇਹਦੇ ਵਿੱਚ ਕੀ ਹੋ ਸਕਦਾ, ਕਮੈਂਟ ਕਰੋ ਨੀਚੇ। ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਨਵੇਂ ਨਵੇਂ ਬਲੌਗ ਦੇਖਣ ਲਈ। ਤੇ ਦੇਖੋ ਇਹਦੇ ਵਿੱਚ ਕੀ ਹੈ। ਤੇ ਦੇਖੋ ਗਾਇਸ, ਇਹ ਤੁਸੀਂ ਗੈਸ ਕਰੋ ਇਹ ਕੀ ਹੈ। ਜੇ ਨਹੀਂ ਪਤਾ ਤਾਂ ਤੁਹਾਨੂੰ ਦੱਸ ਰਹੇ ਹਾਂ ਅਸੀਂ। ਇਹ ਆ ਲੈਪਟਾਪ ਦੇ ਨੀਚੇ ਰੱਖਣ ਵਾਲਾ ਕੂਲਿੰਗ ਫੈਨ ਆ। ਇਹ ਲੈਪਟਾਪ ਨੀਚੇ ਰੱਖਿਆ ਜਾਂਦਾ, ਇਹ ਲੈਪਟਾਪ ਨੂੰ ਰੱਖਦਾ ਠੰਡਾ। ਜੇਕਰ ਤੁਸੀਂ ਵੀ ਖਰੀਦਣਾ ਚਾਹੁੰਦੇ ਹੋ ਤਾਂ ਡਿਸਕ੍ਰਿਪਸ਼ਨ ਵਿੱਚ ਲਿੰਕ ਦਿੱਤਾ ਹੋਇਆ, ਜਾ ਕੇ ਚੈੱਕ ਕਰੋ। ਪ੍ਰਾਈਸ ਇਹਦਾ ਬਹੁਤ ਹੀ ਲੋ ਆ, ਤੁਸੀਂ ਖਰੀਦ ਸਕਦੇ ਹੋ। ਹਾਂਜੀ ਮਿੱਤਰੋ, ਦੇਖੋ ਆਪਾਂ ਸ਼ਹਿਰ ਦਿੜਬੇ ਵਿੱਚ ਆ। ਦਿੜਬਾ ਸ਼ਹਿਰ ਬਹੁਤ ਹੀ ਮਸ਼ਹੂਰ ਸ਼ਹਿਰ ਆ ਤੇ ਅੱਜ ਉਰੇ ਬਹੁਤ ਘੈਂਟ ਮੌਸਮ ਹੋ ਰਿਹਾ, ਤੁਸੀਂ ਚੈੱਕ ਕਰ ਸਕਦੇ ਹੋ।
I think I'm losing my mind. Trying to stay inside the lines.
ਹਾਂਜੀ ਮਿੱਤਰੋ, ਦੇਖੋ ਹੁਣ ਆਪਾਂ ਕੈਂਪਰ ਰੋਡ ਤੇ ਜਾ ਰਹੇ ਹਾਂ ਤੇ ਆਪਣਾ ਇੱਕ ਫਰੈਂਡ ਆ ਜਸ਼ਨ, ਉਹਦੇ ਘਰੇ ਜਾ ਰਹੇ ਹਾਂ, ਉਹਨੇ ਬੁਲਾਇਆ।
ਉਹਦਾ ਘਰ ਸਾਡੇ ਸਕੂਲ ਦੇ ਜਮੀ ਨੇੜੇ ਆ।
ਹਾਂ, ਇਸ ਕਰਕੇ ਆਪਾਂ ਉਹਦੇ ਘਰੇ ਜਾ ਰਹੇ ਹਾਂ ਤੇ ਜਾ ਕੇ ਉਹਦਾ ਘਰ ਦਿਖਾਵਾਂਗੇ ਤੇ
ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਸਾਡੀਆਂ ਵੀਡੀਓਆਂ ਕਿਵੇਂ ਲੱਗਦੀਆਂ ਨੇ।
ਹਾਂ,
I think I'm losing my mind. Trying to stay inside the lines. It's like you're running.
ਆ ਚੱਕੋ ਬਾਬੇ, ਆਪਾਂ ਉਹਨਾਂ ਦੇ ਘਰ ਆ ਗਏ। ਆ ਦੇਖੋ ਜੀ, ਆ ਆਪਣਾ ਫਰੈਂਡ ਆ, ਆ ਇਹਦਾ ਘਰ ਆ ਤੇ ਇੱਕ ਇਹਨਾਂ ਨੇ ਡੌਗੀ ਵੀ ਰੱਖਿਆ ਹੋਇਆ, ਆਪਾਂ ਤੁਹਾਨੂੰ ਦਿਖਾਉਣੇ ਆ। ਸਾਡੇ ਵਾਸਤੇ ਏਸੀ ਲਾਇਆ ਤੇ ਉਹ ਬੈਠਾ ਡੌਗੀ।
ਕਾਲੀ ਰਾਤ।
ਆ ਦੇਖੋ ਡੌਗੀ ਆ, ਵੜਦਾ ਨਹੀਂ ਹੈਗਾ, ਬਹੁਤ ਘੈਂਟ ਡੌਗੀ ਆ ਪੂਰਾ। ਇਹਨੂੰ ਅੱਜ ਹੈਲੋ ਕਰਾਵਾਂਗੇ, ਹੈਲੋ ਕਰੋ। ਉਹ ਲੈ ਭੱਜੇ ਗਈ। ਇਹ ਬਹੁਤ ਹੀ ਸੰਸਕਾਰ ਨਹੀਂ ਹੈਗੇ, ਘਰਦਿਆਂ ਨੇ ਸੰਸਕਾਰ ਨਹੀਂ ਸਿਖਾਏ ਇਹਨੂੰ। ਆ ਦੇਖੋ ਆਪਾਂ ਨੇ ਛੱਲਾ ਲਿਆਂਦਾ ਨਵਾਂ ਟੌਮ ਐਂਡ ਜੈਰੀ ਵਾਲਾ ਤੇ ਤੁਸੀਂ ਚੈੱਕ ਕਰ ਸਕਦੇ ਹੋ ਕਿੰਨੇ ਡੱਬੇ ਨੇ। 5 ਸਾਲ ਹੋ ਗਏ ਬਾਈ ਨੂੰ ਜਿੰਮ ਲਾਉਂਦੇ ਆ।
ਗੈਸ ਸਿਲੰਡਰ ਵਾਲੀ ਕਾਪੀ ਵੀ ਗਾਇਸ ਇੱਥੇ ਹੀ ਰੱਖਦਾ ਤਾਂ।
ਹਾਂ, ਤੇ ਆਹ ਬੰਦਾ ਉਹ ਜਿਹੜਾ ਜਿੰਮ ਲਾਉਂਦਾ।
ਲੈ ਓਏ।
ਡੌਲਾ ਦਿਖਾਈ ਡੌਲਾ।
ਹਾਂ, ਬਸ ਠੀਕ ਹੈ।
ਡੌਲਾ ਚ ਦਿਖਾ ਬਾਈ, ਆ ਦੇਖ।
ਲੈ ਦੇਖ, ਦੇਖਣੇ ਦੀ ਚੀਜ਼ ਹੈ ਬੜੀ ਤੇ ਬੜੀ ਮਿਹਨਤ ਬਣਾਈ ਹੈ।
ਹਾਂ, ਇਹ ਉਲਝ ਗਿਆ ਸੀ।
ਐ ਮੇਰਾ ਸਰੀਰ ਨਹੀਂ ਪੰਪ ਹੈਗਾ।
ਤੇ ਅਲਮਾਰੀ ਚੈੱਕ ਕਰੋ, ਕੁੜੀਆਂ ਵਾਲੀ ਅਲਮਾਰੀ ਆ।
ਲੈ ਭਾਈ,
ਸਮਾਨ ਇਹ ਚ ਪੈਂਦਾ ਵਾਲਾ।
ਮੈਂ ਤੂੰ ਚਲਾ ਕੇ ਦਿਖਾਈ, ਅੱਜ ਚਲਾ ਕੇ ਦੇਖ।
ਹੈਲੋ ਗਾਇਸ, ਹਮਾ
ਆ ਆਪਣਾ ਫੈਨ ਕਹਿੰਦਾ ਤੁਹਾਨੂੰ ਚੌਲ ਖਵਾਉਣੀ ਤੇ ਆਪਾਂ ਚੌਲ ਲੈਣ ਜਾ ਰਹੇ ਹਾਂ।
Вот как-то так, но никак иначе.
ਆ ਲੈ ਲੈ ਮਿੱਤਰੋ ਚੌਲ, ਚੌਲ ਲੈ ਲੈ ਤੇ ਚਲੋ ਹੁਣ ਆਪਾਂ ਚੱਲਦੇ ਹਾਂ ਘਰ ਨੂੰ।
Вот как-то так.
ਪਹੁੰਚ ਗਏ ਬਾਬੇ ਘਰੇ ਤੇ ਆਹ ਬੰਦਾ ਜਿਹੜਾ ਚੌਲ ਬਣਾਊਗਾ ਆਪਦੇ ਹੱਥਾਂ ਨਾਲ, ਠੀਕ ਆ।
ਚੱਲ ਚਾਬੀ ਕੱਢ ਲੈ।
ਤੇ ਆਪਾਂ ਚਾਬੀ ਕੱਢਦੇ ਆਂ। ਆ ਗਏ ਬਾਬੇ ਘਰੇ, ਆ ਲਿਆਂਦੇ ਚੌਲ। ਆ ਗਿਆ ਇੱਕ ਨਵਾਂ ਬੰਦਾ, ਆ ਹੈਲੋ ਕਰਦਾ, ਦੇਖੋ ਹੈਲੋ ਕਰਕੇ ਦਿਖਾਊਗਾ।
ਲੈ ਹੈਲੋ
ਐ ਨਹੀਂ ਕਰਦਾ ਹੈਗਾ ਹੈਲੋ।
ਕਰ ਰਿਹਾ, ਦੇਖ ਕਰ ਰਿਹਾ।
ਤੇਥੋਂ ਛੱਡਿਆ ਨਹੀਂ ਜਾਣਾ ਵੇ, ਕਿੰਨਾ ਆਦਤ ਪੈ ਗਈ ਤੇਰੀ।
ਓਏ ਆ ਦੇਖੋ, ਐ ਹੈਲੋ ਕਰਦਾ, ਸਿਆਣਾ ਕੁੱਤਾ। ਦੇਖੋ ਜੀ, ਬਨਸਪਤੀ ਚੌਲ ਬਣ ਕੇ ਆ ਗਏ ਆਪਣੇ ਵਾਸਤੇ। ਤੇ ਪੰਜਾਬੀ ਦਾ ਇਹ ਪਿਆਰ ਆ ਵੀ ਪਿਆਰ ਇਹ ਆਇਆ ਵੀ ਦੇਖੋ ਇੱਕ ਥਾਲ 'ਚ ਖਾਵਾਂਗੇ ਆਪਾਂ। ਆਹ ਬਾਈ ਨੇ ਬਣਾਏ ਨੇ, ਆਪਣਾ ਫੈਨ ਆ ਇਹ। ਸੌਂਗ ਚੱਲ ਰਿਹਾ, ਚੈੱਕ ਕਰੋ। ਆਏ ਕੋਈ ਨਾ।
ਔਰ ਹੈਲੋ।
ਤਾਂ ਗਾਇਸ ਚੱਲਦੇ ਆਪਾਂ ਸਾਰੇ ਹੁਣ
ਕੱਲ ਨੂੰ ਮਿਲਾਂਗੇ ਹੁਣ ਸਾਰੇ ਬਾਏ।
ਤੇ ਕੱਲ ਨੂੰ ਮਿਲਾਂਗੇ। ਚਲੋ ਓਕੇ ਸਾਰਾ,
ਹੁਣ ਸਾਗ ਬਣਾ ਕੇ ਖਵਾਊਗਾ ਬਸ ਆਪਾਂ ਨੂੰ।
ਚੱਲ ਬਈ ਓਕੇ ਓਕੇ, ਠੀਕ ਆ ਜੀ। ਚਲੋ ਓਕੇ, ਚੱਲਦੇ ਆ, ਕੱਲ ਨੂੰ ਮਿਲਦੇ ਆ। ਕੱਲ ਨੂੰ ਕਾਹਦਾ ਪੇਪਰ ਆ?
ਬਾਏ, ਕੱਲ ਨੂੰ ਮੈਚ ਦਾ।
ਬਸ ਠੀਕ।
I think I'm losing my mind. Trying to stay inside the lines. It's like you're running in place. Yeah.